Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਅੱਜ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਹੋਇਆ। ਉਸ ਵਿਸ਼ੇਸ਼ ਇਜਲਾਸ ਦੇ ਵਿੱਚ ਕੁਰਬਾਨੀ ਦਾ ਇਤਿਹਾਸ, ਸਿੱਖ ਫਲਸਫੇ ਦੀ ਗੱਲ, ਵੱਖੋ-ਵੱਖ ਵਿਚਾਰਧਾਰਾਵਾਂ ਦੇ ਹਵਾਲੇ ਨਾਲ ਚਰਚਾਵਾਂ ਹੋਈਆਂ। ਸੱਤਾਧਾਰੀ ਧਿਰ ਦੇ ਨੁਮਾਇੰਦਿਆਂ ਤੋਂ ਲੈ ਕੇ ਵਿਰੋਧੀ ਧਿਰ ਦੇ ਲੀਡਰਾਂ ਤੱਕ ਨੇ ਆਪਣੀ ਤਕਰੀਰ ਰੱਖੀ, ਆਪਣੀ ਗੱਲ ਰੱਖੀ। ਇਤਿਹਾਸ ਤੋਂ ਸੇਧ ਲੈਂਦਿਆਂ, ਕੁਰਬਾਨੀਆਂ ਦੇ ਫਲਸਫੇ ਤੋਂ ਸੇਧ ਲੈਂਦਿਆਂ ਮੌਜੂਦਾ ਸਥਿਤੀ ਨਾਲ ਨਜਿੱਠਣ ਦੇ ਹਵਾਲੇ ਨਾਲ ਵੀ ਗੱਲਬਾਤ ਹੋਈ। ਮੁੱਖ ਮੰਤਰੀ bhagwantmann ਹੋਰਾਂ ਵੱਲੋਂ ਇੱਕ ਮਤਾ ਰੱਖਿਆ ਗਿਆ, ਜਿਹੜੇ ਮਤੇ ਨੂੰ ਸਦਨ ਨੇ ਪ੍ਰਮਾਣਤਾ ਦੇ ਨਾਲ, ਸਰਬਸੰਮਤੀ ਨਾਲ ਪ੍ਰਵਾਨ ਕੀਤਾ ਕਿ ਸ਼੍ਰੀ ਅਨੰਦਪੁਰ ਸਾਹਿਬ ਦਾ ਸ਼ਹਿਰ, ਤਲਵੰਡੀ ਸਾਬੋ ਤੇ ਇਸੇ ਤਰ੍ਹਾਂ ਸ਼੍ਰੀ ਅੰਮ੍ਰਿਤਸਰ ਦਾ ਸੱਚਖੰਡ ਸ਼੍ਰੀ ਦਰਬਾਰ ਸਾਹਿਬ ਦਾ ਚੌਗਿਰਦਾ ਉਹ ਗਲਿਆਰਾ ਜਿਹੜਾ ਸਾਰਾ ਆਲੇ ਦੁਆਲੇ ਦੁਕਾਨਾਂ ਵਾਲਾ ਉਹ ਖੇਤਰ ਸਾਰਾ, ਉਸ ਨੂੰ ਪਵਿੱਤਰ ਸ਼ਹਿਰ ਦਾ ਦਰਜਾ। ਸੋ ਗਲਿਆਰੇ ਨੂੰ ਲੈ ਕੇ ਸਵਾਲ ਵੀ ਹੈ ਕਿ ਇਕੱਲਾ ਗਲਿਆਰਾ ਹੀ ਹੈ ਜੀ, ਸ਼ਹਿਰ ਕਿਉਂ ਨਹੀਂ ਪੂਰਾ? ਸੋ ਮੈਨੂੰ ਲੱਗਦਾ ਉਹਨੂੰ ਬਿਜ਼ਨਸ ਹੱਬ ਵਜੋਂ ਦੇਖਿਆ ਜਾਂਦਾ ਹੈ, ਇਸ ਤਰੀਕਾਕਾਰ ਵੀ ਹੋਏਗਾ, ਸੋ ਕੋਈ ਪਹੁੰਚ ਅਪਰੋਚ ਵੀ ਹੋਈ ਹੋਏਗੀ। ਪਰ ਸ਼੍ਰੀ ਦਰਬਾਰ ਸਾਹਿਬ ਦਾ ਆਲੇ ਦੁਆਲੇ ਦਾ ਗਲਿਆਰਾ ਤੇ ਅਨੰਦਪੁਰ ਸਾਹਿਬ ਤੇ ਤਲਵੰਡੀ ਸਾਬੋ, ਇਸ ਨੂੰ ਪਵਿੱਤਰ ਸ਼ਹਿਰ ਦੇ ਦਰਜੇ ਵਜੋਂ ਅੱਜ ਮਤਾ ਪਾਸ ਕੀਤਾ ਗਿਆ। ਇਸ ਦੇ ਨਾਲ ਹੀ ਖਾਸ ਕਰਕੇ ਜਿਹੜਾ ਉੱਥੇ ਪਹਿਲੂ ਉੱਭਰਿਆ ਮੁੱਖ ਮੰਤਰੀ ਹੋਰਾਂ ਦੇ ਸਮੁੱਚੇ ਧਾਰਮਿਕ ਬਿਆਨੀਏ ਦੇ ਨਾਲ ਨਾਲ ਉਹਨਾਂ ਨੇ ਕਿਹਾ ਵੀ ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਪੈਣ ਦਿੰਦੇ, ਫਿਕਰ ਨਾ ਕਰਿਓ। ਕਹਿੰਦੇ ਚਾਹੇ ਪੰਜਾਬ ਦੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦਾ ਮਸਲਾ ਹੋਵੇ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਚਾਹੇ ਸਿੱਖਿਆ ਦਾ ਮਸਲਾ ਹੋਵੇ, ਪੰਜਾਬ ਦੇ ਹੱਕਾਂ ਤੇ ਡਾਕਾ ਨਹੀਂ ਪਊਗਾ, ਕਹਿੰਦੇ ਯਕੀਨ ਰੱਖਿਓ। ਚਲੋ, ਪਰ ਕੇਂਦਰੀਕਰਨ ਹੋ ਰਿਹਾ ਜਨਾਬ, ਯੂਨੀਵਰਸਿਟੀਆਂ ਦਾ ਕੇਂਦਰੀਕਰਨ ਹੋ ਰਿਹਾ, ਘੱਟ ਗਿਣਤੀਆਂ ਤੇ ਹਮਲੇ ਹੋ ਰਹੇ ਨੇ, ਸੂਬਿਆਂ ਦੇ ਹੱਕ ਮਾਰੇ ਜਾ ਰਹੇ ਨੇ, ਰੋਜ਼ ਨਵੀਆਂ ਵਿਉਂਤਾਂ ਘੜੀਆਂ ਜਾ ਰਹੀਆਂ ਨੇ। ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਕੇਂਦਰ ਦੇ ਯੂ ਟਰਨ ਨੂੰ ਲੈ ਕੇ, ਚੰਡੀਗੜ੍ਹ ਦੇ ਮਸਲੇ ਨੂੰ ਲੈ ਕੇ। ਸੋ ਇਹ ਸਵਾਲਾਂ ਦੇ ਨਾਲ ਕੀ ਬਿਆਨ ਨਾਲ ਦੋ ਚਾਰ ਹੋਇਆ ਜਾ ਸਕਦਾ? ਸਦਨ ਇਤਿਹਾਸਕ ਸਥਾਨ ਦੇ ਉੱਤੇ, ਇਤਿਹਾਸਕ ਦਿਨ ਦੇ ਉੱਤੇ ਉੱਥੇ ਸਦਨ ਬਣਾਉਣ ਨਾਲ ਇਤਿਹਾਸਕ ਸਦਨ ਬਣਦਾ ਜਾਂ ਇਤਿਹਾਸਕ ਫੈਸਲੇ ਲੈਣ ਨਾਲ ਇਤਿਹਾਸਕ ਸਦਨ ਬਣਦਾ? ਕੀ ਇਸ ਦੇ ਵਿੱਚ ਕੋਈ ਉਹੋ ਜਿਹੇ ਇਤਿਹਾਸਕ ਫੈਸਲੇ ਹੋਏ ਜਿਨ੍ਹਾਂ ਦੀ ਉਮੀਦ ਕੀਤੀ ਜਾ ਰਹੀ ਸੀ? ਉਦਾਹਰਨ ਦੇ ਤੌਰ ਦੇ ਉੱਤੇ ਵੱਡੀ ਉਮੀਦ ਸੀ ਕਿ ਸੂਬਿਆਂ ਦੇ ਵੱਧ ਅਧਿਕਾਰਾਂ ਨੂੰ ਲੈ ਕੇ ਕਿ ਅਨੰਦਪੁਰ ਸਾਹਿਬ ਦੇ ਮਤੇ ਤੇ ਚਰਚਾ ਕਰਾ ਪਾਉਂਗੇ? ਨਹੀਂ ਹੋਈ ਜਨਾਬ, ਉਹਦਾ ਜ਼ਿਕਰ ਤੱਕ ਵੀ ਨਹੀਂ ਆਇਆ। ਕੇਂਦਰ ਵੱਲੋਂ ਕੇਂਦਰੀਕਰਨ ਹੋਣ ਦੇ ਪਹਿਲੂ ਦੇ ਉੱਤੇ ਕੋਈ ਮਤਾ ਲਿਆਉਂਗੇ? ਨਹੀਂ ਲਿਆਂਦਾ ਜਨਾਬ।
ਸੋ ਘੱਟ ਗਿਣਤੀਆਂ ਦੇ ਹਵਾਲੇ ਨਾਲ ਜੇ ਉਸ ਸਮੇਂ ਦਾ ਹਾਕਮ ਹਮਲਾਵਰ ਸੀ ਇੱਕ ਧਿਰ ਨੂੰ ਧਰਮ ਦੇ ਵਿੱਚੋਂ, ਤਾਂ ਮੌਜੂਦਾ ਸਥਿਤੀ ਦੇ ਵਿੱਚ ਜਿਹੋ ਜਿਹੀਆਂ ਚੁਣੌਤੀਆਂ ਨੇ ਉਹਦੇ ਨੂੰ ਨਜਿੱਠਣ ਨੂੰ ਲੈ ਕੇ ਕੋਈ ਬਹਿਸ ਹੋਊਗੀ? ਨਹੀਂ ਹੋਈ ਜਨਾਬ। ਸਵਾਲ ਆਏ, ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਨੇ ਥੋੜ੍ਹੀ ਬਹੁਤ ਗੱਲਬਾਤ ਰੱਖੀ, ਉੱਥੇ ਅਸ਼ਵਨੀ ਸ਼ਰਮਾ ਨਾਲ ਟਕਰਾਅ ਵੀ ਹੁੰਦਾ ਨਜ਼ਰ ਆਇਆ ਹੈ। ਸੁਖਪਾਲ ਖਹਿਰਾ ਮੁੱਖ ਮੰਤਰੀ ਦੇ ਸੰਬੋਧਨ ਦੇ ਵਿੱਚ ਮਤਲਬ ਦੋ ਚਾਰ ਆਪਣੀਆਂ ਗੱਲਾਂ ਕਹਿੰਦੇ ਵਿਰੋਧ ਪ੍ਰਗਟਾਉਂਦੇ ਵੀ ਨਜ਼ਰ ਆਏ ਤੇ ਮੁੱਖ ਮੰਤਰੀ bhagwantmann ਨੇ ਉਹਦੀ ਕਾਟ ਮਤਲਬ ਸੜੇ ਹੋਏ ਟਮਾਟਰ ਦੀ ਉਦਾਹਰਨ ਦੇ ਕੇ ਕੀਤੀ, ਕੋਈ ਨਾ ਜਦੋਂ 10 ਕਿਲੋ ਟਮਾਟਰ ਖਰੀਦਦੇ ਹਾਂ, ਬੜੀ ਛਾਂਟ ਛਾਂਟ ਕੇ ਖਰੀਦਦੇ ਹਾਂ, ਤਾਂ ਵੀ ਕੋਈ ਖਰਾਬ ਨਿਕਲ ਜਾਂਦਾ। ਪਰ ਸਵਾਲ ਵੱਡਾ ਇਹ ਹੈ, ਇਤਿਹਾਸਕ ਦਿਨ ਸੀ, ਇਤਿਹਾਸਕ ਸਥਾਨ ਹੈ, ਕੀ ਅਸੀਂ ਇਤਿਹਾਸ ਸਿਰਜਿਆ ਕੋਈ ਜਾਂ ਨਹੀਂ? ਇਹ ਸਵਾਲ ਰਹੇਗਾ ਜਨਾਬ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਏ ਇਸ ਵਿਸ਼ੇਸ਼ ਇਜਲਾਸ ਦੇ ਹਵਾਲੇ ਨਾਲ ਜੇ ਆਪਾਂ ਥੋੜ੍ਹਾ ਜਿਹਾ ਪਿਛਾਂਹ ਜਾ ਕੇ ਝਾਤ ਮਾਰੀਏ ਤਾਂ ਜਦੋਂ ਚੰਡੀਗੜ੍ਹ ਦੇ ਵਿੱਚ ਪੰਜਾਬ ਵਿਧਾਨ ਸਭਾ ਦੀ ਇਹ ਇਮਾਰਤ ਨਹੀਂ ਬਣੀ ਸੀ, ਉਹ ਤੋਂ ਪਹਿਲਾਂ ਵੱਖ-ਵੱਖ ਥਾਵਾਂ ਤੇ ਸੈਸ਼ਨ ਹੁੰਦੇ ਰਹੇ। ਚਾਹੇ ਆਜ਼ਾਦੀ ਤੋਂ ਬਾਅਦ ਸ਼ਿਮਲਾ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸੈਸ਼ਨ ਚੱਲੇ ਹੋਣ, ਫਿਰ ਚੰਡੀਗੜ੍ਹ ਪੰਜਾਬ ਹੋਂਦ 'ਚ ਆ ਗਿਆ, ਚੰਡੀਗੜ੍ਹ ਦਾ ਪਹਿਲੂ ਮਤਲਬ ਚੰਡੀਗੜ੍ਹ ਰਾਜਧਾਨੀ ਵਜੋਂ ਉਸਰਿਆ, ਸ਼ੁਰੂ ਹੋਈ ਪ੍ਰਕਿਰਿਆ। 1961 ਦੇ ਹਵਾਲੇ ਨਾਲ ਵੀ ਮੈਂ ਦੇਖਦਾ ਕਿ ਇੱਕ ਵਾਰ ਇਸ ਨਵੀਂ ਇਮਾਰਤ 'ਚ ਸੈਸ਼ਨ ਹੋਣ ਤੋਂ ਬਾਅਦ ਵੀ ਮਤਲਬ ਸਕੂਲ ਦੇ ਵਿੱਚ ਸੈਸ਼ਨ ਚੱਲਿਆ, ਜਿੱਥੇ ਪਹਿਲਾਂ ਵੀ ਸੈਸ਼ਨ ਚੱਲਦੇ ਸੀ। ਚੰਡੀਗੜ੍ਹ ਦੇ ਸਰਕਾਰੀ ਸਕੂਲ 'ਚ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਲੱਗਦੇ ਰਹੇ। ਪਰ ਫਿਰ ਉਹ ਤੋਂ ਬਾਅਦ ਜਦੋਂ ਰੈਗੂਲਰ ਤੌਰ ਤੇ ਲਗਾਤਾਰਤਾ ਦੇ ਰੂਪ ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਵੀ ਸੈਸ਼ਨ ਸ਼ੁਰੂ ਹੋ ਗਏ, ਉਹ ਤੋਂ ਬਾਅਦ ਫਿਰ ਮੁੜ ਕੇ ਬਾਹਰ ਕਿਤੇ ਸੈਸ਼ਨ ਨਹੀਂ ਲੱਗਿਆ, ਪਹਿਲਾ ਮੌਕਾ ਸੀ। ਸੋ ਜੇ ਪਿਛੋਕੜ 'ਚ ਝਾਤ ਮਾਰੀਏ ਤਾਂ ਮੈਂ ਉਹ ਅੰਕੜੇ ਕੁਝ ਦੇਖ ਰਿਹਾ ਸੀ, ਮੇਰੇ ਮੂਹਰੇ ਰਿਪੋਰਟ ਆਈ ਚਰਨਜੀਤ ਭੁੱਲਰ ਹੋਰਾਂ ਦੀ, ਤੇ ਉਹੀ ਸਾਰਾ ਤੱਥ ਉਹਦੇ ਵਿੱਚ ਸੀਗੇ ਤੇ ਮੈਨੂੰ ਲੱਗਿਆ ਕਿ ਸਾਂਝੀ ਕਰਨੀ ਬਣਦੀ ਹੈ। ਕਹਿੰਦੇ ਅਤੀਤ ਤੇ ਜੇ ਝਾਤ ਮਾਰੀਏ ਤਾਂ ਜਦੋਂ ਸਕੂਲ ਦੇ ਵਿੱਚ ਲੱਗਦੀ ਹੁੰਦੀ ਸੀ ਪੰਜਾਬ ਵਿਧਾਨ ਸਭਾ, ਵਿਧਾਨ ਸਭਾ ਸਕੱਤਰੇਤ ਬਣਨ ਤੱਕ ਸੈਸ਼ਨ ਦੀ ਜਗ੍ਹਾ ਬਦਲਦੀ ਰਹੀ ਹੈ। ਕਹਿੰਦੇ ਚਰਨਜੀਤ ਭੁੱਲਰ, ਇੱਕ ਜ਼ਮਾਨਾ ਉਹ ਵੀ ਸੀ ਜਦੋਂ ਪੰਜਾਬ ਵਿਧਾਨ ਸਭਾ ਦੇ ਇਜਲਾਸ ਚੰਡੀਗੜ੍ਹ ਦੇ ਸਰਕਾਰੀ ਸਕੂਲਾਂ 'ਚ ਹੁੰਦੇ ਸਨ। ਮੌਜੂਦਾ ਵਿਧਾਨ ਸਭਾ ਦੀ ਉਸਾਰੀ ਤੋਂ ਪਹਿਲਾਂ ਵੀ ਅਤੇ ਉਸਾਰੀ ਤੋਂ ਬਾਅਦ ਵੀ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਸੈਕਟਰ 10 ਦੇ ਜੂਨੀਅਰ ਸੈਕੰਡਰੀ ਸਕੂਲ ਦੇ ਵਿੱਚ, ਜਿਹੜਾ ਸਰਕਾਰੀ ਸਕੂਲ ਹੈ, 10 ਦੇ ਜੂਨੀਅਰ ਸਕੂਲ ਦੇ ਹਾਲ 'ਚ ਜੁੜਦੀ ਰਹੀ ਹੈ। ਆਜ਼ਾਦੀ ਮਗਰੋਂ ਜਿੰਨਾ ਸਮਾਂ ਪੰਜਾਬ ਵਿਧਾਨ ਸਭਾ ਦਾ ਸਥਾਈ ਸਕੱਤਰੇਤ ਨਹੀਂ ਬਣਿਆ, ਉਨਾ ਸਮਾਂ ਵਿਧਾਨ ਸਭਾ ਸੈਸ਼ਨ ਦਾ ਸਥਾਨ ਵੀ ਬਦਲਦਾ ਰਿਹਾ। ਪੰਜਾਬ ਵਿਧਾਨ ਸਭਾ ਦਾ ਆਖਰੀ ਇਜਲਾਸ ਚੰਡੀਗੜ੍ਹ ਦੇ ਸਰਕਾਰੀ ਸਕੂਲ ਹਾਲ 'ਚ 20 ਸਤੰਬਰ 1961 ਨੂੰ ਸ਼ੁਰੂ ਹੋ ਕੇ 28 ਸਤੰਬਰ 1961 ਤੱਕ ਚੱਲਿਆ। ਸਤੰਬਰ 1961 ਦਾ ਆਖਰੀ ਸੈਸ਼ਨ ਸੀਗਾ ਜਿਹੜਾ ਪੰਜਾਬ ਵਿਧਾਨ ਸਭਾ ਤੋਂ ਬਾਹਰ ਹੋਇਆ, ਉਹ ਤੋਂ ਬਾਅਦ ਹੁਣ ਹੋਇਆ, ਮਤਲਬ ਜਿਹੜਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਇਆ। ਉਸ ਮਗਰੋਂ ਪੰਜਾਬ ਵਿਧਾਨ ਸਭਾ 'ਚ ਹੀ ਸੈਸ਼ਨ ਹੁੰਦੇ ਰਹੇ। ਵੇਰਵਿਆਂ ਅਨੁਸਾਰ ਸਤੰਬਰ 1961 ਤੋਂ ਬਾਅਦ ਹੁਣ ਪਹਿਲੀ ਵਾਰ ਹੈ ਜਦੋਂ ਪੰਜਾਬ ਵਿਧਾਨ ਸਭਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਜੀ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਨੂੰ ਸਮਰਪਿਤ ਸੈਸ਼ਨ ਹੈ ਜਿਹੜਾ ਅਨੰਦਪੁਰ ਸਾਹਿਬ ਹੋਇਆ, ਜਿਹਦਾ ਆਪਾਂ ਜ਼ਿਕਰ ਪਹਿਲਾਂ ਵਿਸਤਾਰ ਸਹਿਤ ਕਰਕੇ ਹਟੇ ਹਾਂ। ਆਜ਼ਾਦੀ ਤੋਂ ਫੌਰੀ ਮਗਰੋਂ ਪੰਜਾਬ ਵਿਧਾਨ ਸਭਾ ਦੀ ਕੋਈ ਇਮਾਰਤ ਨਾ ਹੋਣ ਕਰਕੇ ਸ਼ਿਮਲਾ ਅਤੇ ਚੰਡੀਗੜ੍ਹ ਦੇ ਸਕੂਲਾਂ ਕਾਲਜਾਂ 'ਚ ਵਿਧਾਨ ਸਭਾ ਜੁੜਦੀ ਰਹੀ। ਪਹਿਲੀ ਈਸਟ ਪੰਜਾਬ ਵਿਧਾਨ ਸਭਾ ਦੇ ਇਜਲਾਸ 1 ਨਵੰਬਰ 1947 ਤੋਂ 25 ਅਕਤੂਬਰ 1949 ਤੱਕ ਸ਼ਿਮਲਾ 'ਚ ਗਵਰਨਰ ਜਨਰਲ ਲੋਜ ਦੇ ਕੌਂਸਲ ਚੈਂਬਰ 'ਚ ਹੋਏ। ਉਸ ਸਮੇਂ ਤੱਕ, ਮਤਲਬ 47 ਤੋਂ ਲੈ ਕੇ 49 ਤੱਕ ਹੁੰਦੇ ਰਹੇ। ਪਹਿਲੀ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਵੀ 6 ਮਾਰਚ 1960 ਤੋਂ 16 ਅਪ੍ਰੈਲ 1963 ਤੱਕ ਅਸੈਂਬਲੀ ਚੈਂਬਰ ਸ਼ਿਮਲਾ 'ਚ ਹੋਏ। ਉਸ ਤੋਂ ਬਾਅਦ ਅਸੈਂਬਲੀ ਸੈਸ਼ਨ 28 ਸਤੰਬਰ 1963 ਤੋਂ 28 ਫਰਵਰੀ 1953 ਤੋਂ ਲੈ ਕੇ ਕਹਿੰਦੇ ਫਿਰ 61 ਤੱਕ ਕਹਿੰਦੇ ਜੀ ਚੰਡੀਗੜ੍ਹ ਦੇ ਪੰਜਾਬ ਇੰਜੀਨੀਅਰਿੰਗ ਕਾਲਜ ਦੇ ਹਾਲ 'ਚ ਹੁੰਦੇ ਰਹੇ। ਫਿਰ ਇਸ ਤੋਂ ਬਾਅਦ ਜੀ ਕਹਿੰਦੇ ਆਖਰ 6 ਮਾਰਚ 1961 ਨੂੰ ਪੰਜਾਬ ਵਿਧਾਨ ਸਭਾ ਦੀ ਮੌਜੂਦਾ ਇਮਾਰਤ 'ਚ ਸਥਾਈ ਹਾਊਸ ਬਣ ਗਿਆ। ਹੁਣ ਇਹ ਦੇਖੋ ਤੁਸੀਂ, ਮਾਰਚ 1961 ਵਾਲਾ ਸੈਸ਼ਨ ਪੰਜਾਬ ਵਿਧਾਨ ਸਭਾ ਦੀ ਇਮਾਰਤ 'ਚ ਹੋਇਆ, ਪਰ ਸਤੰਬਰ 1961 ਵਾਲਾ ਸੈਸ਼ਨ ਦੁਬਾਰਾ ਜਾ ਕੇ ਸਕੂਲ 'ਚ ਹੋਇਆ। 6 ਮਾਰਚ 1961 ਤੋਂ ਲੈ ਕੇ 30 ਮਾਰਚ 1961 ਤੱਕ ਚੱਲਿਆ। ਉਹ ਇਸ ਇਮਾਰਤ 'ਚ ਹੋਇਆ ਜਿੱਥੇ ਹੁਣ ਪੰਜਾਬ ਵਿਧਾਨ ਸਭਾ ਜੁੜਦੀ ਹੁੰਦੀ ਹੈ। ਬਾਅਦ 'ਚ ਮੁੜ ਕਈ ਬੈਠਕਾਂ ਸਰਕਾਰੀ ਸਕੂਲ ਦੇ ਹਾਲ 'ਚ ਵਿਧਾਨ ਸਭਾ 'ਚ ਹੋਈਆਂ। ਇਮਾਰਤ ਬਣਨ ਮਗਰੋਂ ਵੀ ਸਰਕਾਰੀ ਸਕੂਲ ਦੀ ਚੋਣ ਅਸੈਂਬਲੀ ਸੈਸ਼ਨ ਲਈ ਕਿਉਂ ਕੀਤੀ ਗਈ, ਇਸ ਦਾ ਕੋਈ ਠੋਸ ਹਵਾਲਾ ਨਹੀਂ ਮਿਲਦਾ। ਮੌਜੂਦਾ ਇਮਾਰਤ ਬਣਨ ਤੋਂ ਬਾਅਦ 20 ਸਤੰਬਰ 1961 ਤੋਂ ਲੈ ਕੇ 28 ਸਤੰਬਰ 1961 ਤੱਕ ਪੰਜਾਬ ਵਿਧਾਨ ਸਭਾ ਦੀਆਂ ਕੁਝ ਬੈਠਕਾਂ ਚੰਡੀਗੜ੍ਹ ਦੇ ਸੈਕਟਰ 10 ਦੇ ਜੂਨੀਅਰ ਸੈਕੰਡਰੀ ਸਕੂਲ 'ਚ ਹੋਈਆਂ। ਫਿਰ 13 ਮਾਰਚ 1962 ਤੋਂ ਮੌਜੂਦਾ ਸਮੇਂ ਤੱਕ, ਮਤਲਬ 1962 ਤੋਂ ਫਿਰ ਸ਼ੁਰੂ ਹੋ ਗਿਆ ਸਿਸਟਮ। ਫਿਰ 1962 ਤੋਂ ਬਾਅਦ ਸਾਰੇ ਸੈਸ਼ਨ ਇੱਥੇ ਹੀ ਹੋਏ। ਮਤਲਬ 53 ਤੱਕ ਵਾਲੇ ਜਿਹੜੇ ਆ, 60 ਤੱਕ ਵਾਲੇ ਜਿਹੜੇ ਆ, ਉਹ ਸ਼ਿਮਲਾ ਵਗੈਰਾ 'ਚ ਵੀ ਹੁੰਦੇ ਰਹੇ। ਫਿਰ ਚੰਡੀਗੜ੍ਹ ਆ ਕੇ 61 ਵਾਲੇ ਦੇ ਹਵਾਲੇ ਨਾਲ ਵੀ ਇਹ ਪਹਿਲੂ ਖੜਾ ਕਿ ਸਕੂਲ 'ਚ ਵੀ ਹੋਏ ਤੇ ਉਸ 'ਚ ਵੀ ਹੋਏ। ਪਰ ਸਤੰਬਰ ਤੋਂ ਬਾਅਦ, ਸਤੰਬਰ 1961 ਤੋਂ ਬਾਅਦ ਫਿਰ ਸਾਰੇ ਸੈਸ਼ਨ ਇਸ ਇਮਾਰਤ 'ਚ ਹੋਏ ਜਿੱਥੇ ਪੰਜਾਬ ਵਿਧਾਨ ਸਭਾ ਹੈਗੀ ਹੈ। 13 ਮਾਰਚ 1962 ਤੋਂ ਮੌਜੂਦਾ ਸਮੇਂ ਤੱਕ ਪੰਜਾਬ ਵਿਧਾਨ ਸਭਾ ਦੇ ਇਜਲਾਸ ਮੌਜੂਦਾ ਵਿਧਾਨ ਸਭਾ ਦੇ ਸਕੱਤਰੇਤ 'ਚ ਹੀ ਹੋਏ। ਜਾਣਕਾਰੀ ਅਨੁਸਾਰ ਸਾਲ 1962 ਤੋਂ 1970 ਤੱਕ ਪੰਜਾਬ ਵਿਧਾਨ ਸਭਾ ਦੇ ਦੋ ਦੋ ਸਦਨ ਰਹੇ।
1 ਜਨਵਰੀ 1970 ਨੂੰ ਵਿਧਾਨ ਸਭਾ ਦਾ ਉੱਪਰਲਾ ਸਦਨ ਖਤਮ ਕਰ ਦਿੱਤਾ ਗਿਆ। ਪੰਜਾਬੀ ਸੂਬਾ ਬਣਨ ਮਗਰੋਂ 1966 ਚ ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ 154 ਤੋਂ ਘਟ ਕੇ 87 ਰਹਿ ਗਈ। 1966 ਚ ਫਿਰ ਪੰਜਾਬ ਹੋਂਦ ਚ ਆ ਗਿਆ ਤੇ 1967 ਦੀਆਂ ਚੋਣਾਂ ਮਗਰੋਂ ਇਹ ਅੰਕੜਾ ਮੁੜ 104 ਹੋ ਗਿਆ ਤੇ ਮੌਜੂਦਾ ਸਮੇਂ ਪੰਜਾਬ ਵਿਧਾਨ ਸਭਾ ਦੇ ਮੈਂਬਰਾਂ ਦੀ ਗਿਣਤੀ 117 ਹੈ। ਸੋ ਇਹ ਇਜਲਾਸ ਦਾ ਅਤੀਤ ਸੀ ਜਿਹੜਾ ਧਿਆਨ ਖਿੱਚਦਾ ਸੀ। ਮੈਨੂੰ ਲੱਗਿਆ ਕਿ ਇਹ ਜਾਣਕਾਰੀ ਸਾਂਝੀ ਕਰਨੀ ਜ਼ਰੂਰ ਬਣਦੀ ਹੈ। ਇਹ ਹਫਤਾ ਜਿਹੜਾ ਬੀਤ ਕੇ ਗਿਆ, ਇਸ ਹਫਤੇ ਦੇ ਆਖਰੀ ਦਿਨਾਂ 'ਚ ਪੰਜਾਬ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਤਰਥੱਲੀ ਮਚੀ, ਇੱਕ ਨਵਾਂ ਤਰ੍ਹਾਂ ਦਾ ਫਿਕਰ ਉੱਭਰਿਆ ਕਿ ਲਓ ਜੀ, ਹੁਣ ਪਰਮਾਨੈਂਟ ਕੰਮ ਕਰਤਾ ਕੇਂਦਰ ਨੇ, ਜਿਹਦੇ ਲਈ ਅਸੀਂ ਲਗਾਤਾਰ ਖਦਸ਼ਾ ਪ੍ਰਗਟਾਉਂਦੇ ਆਏ ਕਿ ਭਾਈ ਪੰਜਾਬ ਨੂੰ ਚੰਡੀਗੜ੍ਹ ਚੋਂ ਪੱਕਿਆਂ ਬਾਹਰ ਕਰ ਦਿੱਤਾ। ਬਿਲਕੁਲ ਜੀ, ਤੁਸੀਂ ਅਖਬਾਰਾਂ, ਟੀਵੀ ਚੈਨਲ, ਸੁਰਖੀਆਂ, ਮੀਡੀਆ ਦੀਆਂ ਡਿਬੇਟਾਂ, ਉਹ ਚਰਚਾਵਾਂ ਸਭ ਤੇ ਗੌਰ ਕੀਤੀ, ਜਿਹਦੇ ਵਿੱਚ ਇਹ ਸਪਸ਼ਟ ਆਇਆ ਕਿ ਜਿਹੜਾ ਸਰਦ ਰੁੱਤ ਸੈਸ਼ਨ ਆਉਣਾ ਹੈ ਸੰਸਦ ਦਾ, ਉਹਦੇ ਵਿੱਚ ਬਕਾਇਦਾ ਤੌਰ ਤੇ ਨਵਾਂ ਬਿੱਲ ਆਊਗਾ, ਜਿਹੜਾ ਸੋਧ ਬਿੱਲ ਹੋਊਗਾ ਕੇਂਦਰ ਸਰਕਾਰ ਵੱਲੋਂ ਲਿਆਂਦਾ ਜਾ ਰਿਹਾ। ਉਹਦੇ ਵਿੱਚ ਚੰਡੀਗੜ੍ਹ ਦੇ ਲਈ ਰਾਸ਼ਟਰਪਤੀ ਸਿੱਧਾ ਹੀ ਅਧਿਕਾਰ ਖੇਤਰ ਹੋਊਗਾ ਕਿ ਰਾਸ਼ਟਰਪਤੀ ਸਿੱਧੇ ਨਹੀਂ, ਮਤਲਬ ਪੂਰਨ ਕੇਂਦਰੀਕਰਨ ਚੰਡੀਗੜ੍ਹ ਦਾ, ਪੂਰਾ ਯੂਟੀ ਬਣਾ ਕੇ ਪੂਰਾ ਕੇਂਦਰ ਦੇ ਕੰਟਰੋਲ 'ਚ ਪੰਜਾਬ ਹਰਿਆਣਾ ਨੂੰ ਬਾਹਰ ਦਿਖਾਉਣ ਦੀ ਕਵਾਇਦ। ਮਤਲਬ ਦਿਖਾਵਾ ਇਸ ਤਰ੍ਹਾਂ ਕਿ ਲਓ ਜੀ, ਤੁਹਾਡਾ ਰੇੜਕਾ ਮੁੱਕ ਜੂਗਾ, ਪੰਜਾਬ ਆਪਣੇ ਰਾਹ ਪਵੇ, ਹਰਿਆਣਾ ਆਪਣੇ ਰਾਹ ਪਵੇ, ਜਦੋਂ ਕਿ ਪਤਾ ਹੈ ਕਿ ਹਰਿਆਣਾ ਤੇ ਕੇਂਦਰ ਇੱਕੋ ਲਾਈਨ 'ਚ ਖੜੇ ਨੇ, ਮਸਲਾ ਪੰਜਾਬ ਨੂੰ ਬਾਹਰ ਕਰਨ ਦਾ। ਸੋ ਉਹ ਖਬਰ ਜਦੋਂ ਨਿਕਲ ਕੇ ਆਈ ਕਿ ਜੀ ਚੰਡੀਗੜ੍ਹ ਪ੍ਰਸ਼ਾਸਨ ਦੇ ਵਿੱਚ ਸਿੱਧਾ ਕੰਟਰੋਲ ਹੋ ਜਾਣਾ ਕੇਂਦਰ ਦਾ ਤੇ ਉਹਦੇ ਹਵਾਲੇ ਨਾਲ ਇਹ ਪੂਰੀ ਤਿਆਰੀ ਹੈ, ਪੰਜਾਬ ਦੇ ਹੱਕ ਤੇ ਇੱਕ ਨਵਾਂ ਡਾਕਾ ਮਾਰਨ ਦੀ ਕਵਾਇਦ ਹੈ ਕਿ ਚੰਡੀਗੜ੍ਹ ਦੇ ਵਿੱਚ ਪ੍ਰਸ਼ਾਸਕ ਦੀ ਥਾਂ ਦੇ ਉੱਤੇ ਉਪ ਰਾਜਪਾਲ, ਦਿੱਲੀ ਵਾਲਾ ਫਾਰਮੂਲਾ ਹੈ ਨਾ, ਜੰਮੂ ਕਸ਼ਮੀਰ ਵਾਲਾ ਫਾਰਮੂਲਾ ਕਹਿ ਲਓ ਸੀ, ਤਾਇਨਾਤ ਕੀਤਾ ਜਾਣਾ। ਇਹ ਗੱਲ ਜਿਹੜੀ ਨਿਕਲੀ ਉਹ ਇੰਨੀ ਨਿਕਲੀ ਕਿ ਕੇਂਦਰ ਵੱਲੋਂ ਸੰਸਦ ਦਾ ਜਿਹੜਾ ਸਰਦ ਰੁੱਤ ਇਜਲਾਸ ਆਊਗਾ ਉਹਦੇ 'ਚ ਸੋਧ ਬਿੱਲ ਆਊਗਾ ਜੀ, ਹੈ ਨਾ। ਉਹ ਲਿਸਟਿੰਗ ਹੈ, ਉਹ ਬਿੱਲ ਲਿਸਟਡ ਸੀਗਾ, ਸੂਚੀਬੱਧ ਸੀਗਾ, ਤੇ ਇਸ ਲਈ ਫਿਕਰ ਤਾਂ ਮਚਣਾ ਹੀ ਸੀ ਫਿਰ ਕਿ ਜਦੋਂ ਤੁਸੀਂ ਇਹ ਨਿਯਮ ਵੀ ਤੈਅ ਕਰ ਲਿਆ ਕਿ ਅਸੀਂ ਇੱਥੇ ਉਪ ਰਾਜਪਾਲ ਲਾ ਦੇਣਾ, ਚੰਡੀਗੜ੍ਹ ਦਾ ਪ੍ਰਸ਼ਾਸਕ ਹਮੇਸ਼ਾ ਪੰਜਾਬ ਦਾ ਰਾਜਪਾਲ ਤੁਰਿਆ ਆ ਰਿਹਾ ਕਿਉਂਕਿ ਪੰਜਾਬ ਦੀ ਰਾਜਧਾਨੀ ਹੈ, ਹਰਿਆਣਾ ਕਿਰਾਏ ਤੇ ਅਜੇ ਟੈਂਪਰੇਰੀ ਹੈ, ਹਰਿਆਣਾ ਨੇ ਆਪਣੀ ਵੱਖਰੀ ਬਣਾ ਕੇ ਸ਼ਿਫਟ ਕਰਨਾ ਸੀ, ਪਰ ਉਹ ਰੇੜਕਾ ਵੱਧਦਾ ਗਿਆ ਤੇ ਕੇਂਦਰ ਸਰਕਾਰਾਂ ਨੇ ਇਸ ਨੂੰ ਮਤਲਬ ਪਾਣੀ 'ਚ ਮਧਾਣੀ ਪਾ ਕੇ ਰੱਖੀ। ਪਰ ਹਾਂ, ਹੁਣ ਪੰਜਾਬ ਦੇ ਹੱਕ ਤੇ ਨਵਾਂ ਡਾਕਾ ਸੀਗਾ, ਜਿਹਦੀ ਅਸੀਂ ਚਰਚਾ ਬਹੁਤ ਦੇਰ ਤੋਂ ਕਰਦੇ ਆ ਰਹੇ ਸੀ ਕਿ ਲਓ ਭਾਈ, ਉਹਨਾਂ ਨੇ ਇਸ ਬਾਰੇ ਸੈਸ਼ਨ ਦੇ ਵਿੱਚ ਇਹ ਬਿੱਲ ਲਿਆਉਣਾ, ਸੋਧ ਬਿੱਲ ਲਿਆਉਣਾ, ਉਹਨੂੰ ਲਿਸਟਿੰਗ ਕਰ ਲਈ ਹੈ, ਜਿਹਦੇ ਤਹਿਤ ਚੰਡੀਗੜ੍ਹ ਨੂੰ ਸੰਵਿਧਾਨ ਦੀ ਧਾਰਾ 240 ਵਿੱਚ ਸ਼ਾਮਲ ਕੀਤਾ ਜਾਊਗਾ। ਮਤਲਬ ਪੰਜਾਬ ਯੂਨੀਵਰਸਿਟੀ ਦਾ ਰੇੜਕਾ ਤਾਂ ਚੱਲੇ ਰਿਹਾ ਸੀ ਕਿ ਪੰਜਾਬ ਯੂਨੀਵਰਸਿਟੀ ਦਾ ਕੇਂਦਰੀਕਰਨ ਹੋ ਰਿਹਾ, ਪੰਜਾਬ ਨੂੰ ਚੰਡੀਗੜ੍ਹ ਚੋਂ ਬਾਹਰ ਕਰਨ ਦੀ ਕਵਾਇਦ ਸੀ। ਸੋ ਚਲੋ ਜੀ, ਜਿੱਦਾਂ ਹੀ ਇਹ ਪਹਿਲੂ ਆਇਆ, ਸਿਆਸੀ ਬਿਆਨਬਾਜ਼ੀ ਸ਼ੁਰੂ ਹੋਈ, ਲੀਡਰਾਂ ਦੇ ਬਿਆਨ ਆਉਣੇ ਸ਼ੁਰੂ ਹੋ ਗਏ, ਇਸ ਮਸਲੇ ਤੇ ਆਵਾਜ਼ ਉੱਠਣੀ ਸ਼ੁਰੂ ਹੋ ਗਈ। ਉਸ ਆਵਾਜ਼ ਦਾ ਅਸਰ ਕਹੀਏ, ਇਹ ਰਸੂਖ ਕਹੀਏ ਕਿ ਜੀ ਕਹਿੰਦੇ ਜੀ ਕੇਂਦਰ ਨੇ ਯੂ ਟਰਨ ਲੈ ਲਿਆ। ਖਬਰਾਂ ਬਦਲੀਆਂ ਦੂਏ ਦਿਨ, ਸਿਰਲੇਖ ਬਦਲੇ ਦੂਏ ਦਿਨ, ਮੀਡੀਆ ਦੀ ਡਿਬੇਟ ਦਾ ਢੰਗ ਬਦਲਿਆ ਦੂਸਰੇ ਦਿਨ। ਖਬਰ ਕੀ ਆਈ ਕਿ ਜੀ ਕੇਂਦਰ ਨੇ ਯੂ ਟਰਨ ਲੈ ਲਿਆ, ਰਾਸ਼ਟਰਪਤੀ ਵੱਲੋਂ ਸਿੱਧੇ ਨਿਯਮ ਬਣਾਉਣ ਵਾਲਾ ਜਿਹੜਾ ਬਿੱਲ ਹੈ ਉਸ ਨੂੰ ਸਲਾਹ ਮਸ਼ਵਰੇ ਨਾਲ ਲਾਗੂ ਕਰਾਂਗੇ ਜੀ, ਗ੍ਰਹਿ ਮੰਤਰਾਲਾ ਕਹਿ ਰਿਹਾ। ਮਤਲਬ ਅਮਿਤ ਸ਼ਾਹ ਦਾ ਵਿਭਾਗ ਇਹ ਕਹਿ ਰਿਹਾ ਹੈ ਕਿ ਜੇ ਅਸੀਂ ਇਹਨੂੰ ਲਾਗੂ ਵੀ ਕਰਨਾ ਹੋਇਆ, ਅਸੀਂ ਸਾਰੀਆਂ ਧਿਰਾਂ, ਸੰਬੰਧਿਤ ਧਿਰਾਂ, ਮਤਲਬ ਇੱਕ ਉਹਦੇ ਵਿੱਚ ਚੰਡੀਗੜ੍ਹ ਹੈ, ਸੰਬੰਧਿਤ ਧਿਰ ਆਪਣੇ ਆਪ ਬਣਾ ਲਈ, ਤੇ ਪੰਜਾਬ ਤੇ ਹਰਿਆਣਾ ਜੀ। ਹੁਣ ਜੇ ਚੰਡੀਗੜ੍ਹ ਤੇ ਹਰਿਆਣਾ ਇੱਕ ਪਾਸੇ ਹੋਊਗਾ, ਪੰਜਾਬ ਇਕੱਲਾ ਪਏਗਾ ਫੇਰ ਜੀ ਚੰਡੀਗੜ੍ਹ ਧਿਰ ਕਿੱਥੋਂ ਹੈ? ਚੰਡੀਗੜ੍ਹ ਨੂੰ ਲੈ ਕੇ ਤਾਂ ਮਸਲਾ, ਤੇ ਤੁਸੀਂ ਚੰਡੀਗੜ੍ਹ ਨੂੰ ਇੱਕ ਵੱਖਰੀ ਧਿਰ ਵਜੋਂ ਪੇਸ਼ ਕਰ ਰਹੇ ਹੋ ਇੱਥੇ। ਹੁਣ ਇਹਦੇ ਉੱਤੇ ਕਹਿੰਦੇ ਜੀ ਕੇਂਦਰ ਨੇ ਯੂ ਟਰਨ ਇਹ ਲਿਆ ਕਿ ਫਿਲਹਾਲ ਚੰਡੀਗੜ੍ਹ ਦੇ ਉੱਤੇ ਬਿੱਲ ਪੇਸ਼ ਕਰਨ ਦਾ ਸਾਡਾ ਕੋਈ ਇਰਾਦਾ ਨਹੀਂ। ਮਤਲਬ ਮੈਂ ਉਹ ਰਿਪੋਰਟਾਂ ਦੇਖ ਰਿਹਾ ਸੀਗਾ ਜਿਹੜੀਆਂ ਗ੍ਰਹਿ ਮੰਤਰਾਲੇ ਦੇ ਹਵਾਲੇ ਨਾਲ ਜੋ ਕਿਹਾ ਗਿਆ, ਕਹਿੰਦੇ ਹਰ ਧਿਰ ਨਾਲ ਬਕਾਇਦਾ ਤੌਰ ਤੇ ਗੱਲਬਾਤ ਤੋਂ ਬਾਅਦ ਹੀ ਕੋਈ ਫੈਸਲਾ ਲਵਾਂਗੇ। ਇਹ ਕੇਂਦਰੀ ਗ੍ਰਹਿ ਮੰਤਰਾਲੇ ਨੇ ਜੋ ਕਿਹਾ। ਕਹਿੰਦੇ ਸਰਕਾਰ ਇਸ ਸਾਲ ਅਜਿਹਾ ਕੋਈ ਵੀ ਫੈਸਲਾ ਲੈਣ ਦੀ ਕਵਾਇਦ ਵਿੱਚ ਨਹੀਂ ਹੈ, ਅਜਿਹੀ ਸਾਡੀ ਕੋਈ ਮਨਸ਼ਾ ਨਹੀਂ ਹੈ ਇਸ ਸਾਲ। ਇਹ ਗੌਰ ਕਰਨ ਵਾਲੀ ਗੱਲ ਹੈ ਜਿਹੜੇ ਮੈਂ ਸ਼ਬਦ ਵਰਤ ਰਿਹਾ। ਇਸ ਸੈਸ਼ਨ ਦੇ ਵਿੱਚ ਇਸ ਵਾਰ, ਮਤਲਬ ਆ ਹੁਣ ਦਸੰਬਰ ਤੋਂ ਬਾਅਦ ਸਾਲ ਖਤਮ ਹੋ ਜਾਣਾ ਮੰਨ ਲਓ, ਇਸ ਸੈਸ਼ਨ ਦੇ ਵਿੱਚ ਅਜਿਹਾ ਕੋਈ ਵੀ ਕਹਿੰਦੇ ਸਾਡਾ ਅਜਿਹਾ ਫੈਸਲਾ ਲੈਣ ਦਾ ਮਨਸ਼ਾ ਨਹੀਂ ਹੈ, ਮਨ ਨਹੀਂ ਹੈ। ਮਤਲਬ ਇਹ ਕਿਹਾ ਜਾ ਰਿਹਾ ਇਸ ਵਾਰ ਨਹੀਂ ਹੈ, ਮਤਲਬ ਅਗਲੀ ਵਾਰ ਕਰ ਸਕਦੇ ਹੋ। ਇਹ ਮਤਾ ਕੇਵਲ ਕੇਂਦਰ ਸਰਕਾਰ ਦੀ ਚੰਡੀਗੜ੍ਹ ਦੇ ਲਈ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਨੂੰ ਆਸਾਨ ਕਰਨ ਲਈ ਸੀ। ਕਹਿੰਦੇ ਅੱਛਾ ਜੀ, ਸਾਨੂੰ ਇਹ ਨਹੀਂ ਸਮਝ ਆਉਂਦੀ, ਬਸ ਤੁਸੀਂ ਤਾਂ ਸਾਰਾ ਕੁਝ ਆਸਾਨ ਹੀ ਕਰਨਾ ਚਾਹੁੰਦੇ ਹੋ। ਕਹਿੰਦੇ ਆਸਾਨ ਕਰਨ ਲਈ ਸੀ। ਚੰਡੀਗੜ੍ਹ ਦੀ ਪ੍ਰਸ਼ਾਸਨਿਕ ਪ੍ਰਬੰਧਕ ਤੌਰ ਦੇ ਉੱਤੇ ਬਦਲਣ ਵਾਲੀ ਕਵਾਇਦ ਆ ਜਿਹੜੀ, ਨਾ ਕਿ ਪੰਜਾਬ ਤੇ ਹਰਿਆਣਾ ਦੇ ਨਾਲ ਕੋਈ ਕਹਿੰਦੇ ਜਿਹਦਾ ਵਿਗਾੜ ਪਾਉਣ ਦੀ ਕਵਾਇਦ, ਨਾ ਕੋਈ ਬਦਲਾਅ ਨਹੀਂ ਕਰ ਰਹੇ ਕਹਿੰਦੇ ਸੀ। ਮਤਲਬ ਪੰਜਾਬ ਵਾਲਿਆਂ ਨੂੰ ਸਮਝ ਨਹੀਂ ਆਉਂਦੀ, ਬਸ ਤੁਸੀਂ ਸਾਨੂੰ ਸਮਝਾਉਣ ਦੇ ਵਿੱਚ ਨਾਕਾਮਯਾਬ ਹੋ ਜਾਂਦੇ ਹੋ, ਹੈਂ ਸਾਡੀ ਤਾਂ ਸਮਝ ਨਹੀਂ। ਕਮਾਲ, ਕੀ ਕਹਿਣਾ ਚਾਹੁੰਦੇ ਹੋ ਜਨਾਬ? ਨੰਗਾ ਚਿੱਟਾ ਦਿਖ ਰਿਹਾ ਕਿ ਤੁਸੀਂ ਅਜੇ ਵੀ ਕੀ ਕਿਹਾ ਆ। ਮੇਰੇ ਮੂਹਰੇ ਇੱਕ ਸਿਰਲੇਖ ਪਿਆ, ਕਹਿੰਦੇ ਜੀ ਪੰਜਾਬ ਦੇ ਵਿੱਚੋਂ ਉੱਠੇ ਰੋਹ ਤੋਂ ਬਾਅਦ ਕੇਂਦਰ ਸਰਕਾਰ ਪਿੱਛੇ ਹਟਿਆ। ਕੀ ਪਿੱਛੇ ਹਟਿਆ? ਸਰਦ ਰੁੱਤ ਸੈਸ਼ਨ 'ਚ ਬਿੱਲ ਪੇਸ਼ ਕਰਨ ਦਾ ਕੋਈ ਇਰਾਦਾ ਨਹੀਂ। ਮਤਲਬ ਇਰਾਦਾ ਹੈਗਾ, ਜੇ ਇਰਾਦਾ ਨਾ ਹੁੰਦਾ, ਤੁਸੀਂ ਇਹਨੂੰ ਲਿਸਟਿੰਗ ਕਿਉਂ ਕਰਦੇ? ਤੁਸੀਂ ਇਸ ਗੱਲ ਨੂੰ ਸ਼ਾਮਲ ਕਿਉਂ ਕਰਦੇ ਸੈਸ਼ਨ ਦੇ ਹਵਾਲੇ ਨਾਲ? ਤੁਸੀਂ ਇਸ ਸੋਧ ਦੇ ਉੱਤੇ ਚਰਚਾ ਕਿਉਂ ਕਰਦੇ? ਇਹਦਾ ਤੁਹਾਡਾ ਇਰਾਦਾ ਹੈ ਕਿ ਕੇਂਦਰੀਕਰਨ ਕਰਨਾ ਹੈ, ਤੇ ਪਹਿਲਾਂ ਤੁਸੀਂ ਮਤਲਬ ਕਿ ਚੰਡੀਗੜ੍ਹ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਕੇਂਦਰੀ ਕੈਟਾਗਰੀ 'ਚ ਲੈ ਕੇ ਗਏ, ਫਿਰ ਤੁਸੀਂ ਯੂਨੀਵਰਸਿਟੀ ਨੂੰ ਹੱਥ ਪਾ ਰਹੇ ਹੋ, ਫਿਰ ਤੁਸੀਂ ਇੱਥੇ ਦਾ ਤਵਾਜ਼ਨ ਬਦਲ ਰਹੇ ਹੋ ਤਾਂ ਕਿ ਕੱਲ੍ਹ ਨੂੰ ਇਹ ਕਹਿਣ ਨੂੰ ਹੋ ਜਾਵੇ ਭਾਈ ਚੰਡੀਗੜ੍ਹ 'ਚ ਤਾਂ ਪੰਜਾਬੀਆਂ ਦੀ ਗਿਣਤੀ ਘੱਟ ਹੈ, ਇਸ ਲਈ ਇਹਦੇ ਤੇ ਪੰਜਾਬ ਦਾ ਕੀ ਹੱਕ ਹੈ। ਤੇ ਫਿਰ ਹੁਣ ਆਪ ਰਹਿੰਦੀ ਖੁੰਦੀ ਕਸਰ ਤੁਹਾਡੇ ਇਸ ਪਹਿਲੂ ਨੇ ਕੱਢਤੀ ਕਿ ਸਾਰੀਆਂ ਹੁਣ ਕਹਿੰਦੇ ਸਾਰੀਆਂ ਧਿਰਾਂ ਦੀ ਸਲਾਹ ਨਾਲ ਅਸੀਂ ਫੈਸਲਾ ਕਰਾਂਗੇ ਤੇ ਸਭ ਨੂੰ ਭਰੋਸੇ 'ਚ ਲਵਾਂਗੇ। ਹੁਣ ਸਵਾਲ ਇਹ ਹੈ ਕਿ ਜੀ ਇਹਦਾ ਮਤਲਬ ਤੁਸੀਂ ਫਿਲਹਾਲ ਪਿੱਛੇ ਹਟੇ ਹੋ, ਪਰਮਾਨੈਂਟ ਨਹੀਂ। ਜੇ ਤੁਸੀਂ ਪਰਮਾਨੈਂਟ ਪਿੱਛੇ ਹਟਣਾ ਹੁੰਦਾ ਤਾਂ ਨਾ ਇਹ ਮੰਥਨ ਆਉਂਦਾ, ਨਾ ਇਹ ਚਰਚਾ ਆਉਂਦੀ, ਨਾ ਵਿਚਾਰ ਆਉਂਦੀ। ਯੂ ਟਰਨ ਲੈਣ ਨੂੰ ਤੁਸੀਂ ਯੂਨੀਵਰਸਿਟੀ ਵੀ ਲਿਆ, ਪਰ ਪੇਚ ਉੱਥੇ ਫਸਿਆ, ਅਜੇ ਤੱਕ ਤੁਸੀਂ ਸੈਨੇਟ ਸਿੰਡੀਕੇਟ ਦੀਆਂ ਚੋਣਾਂ ਨਹੀਂ ਕਰਾ ਰਹੇ। ਪਰ ਜੇ ਇਸੇ ਨੁਕਤੇ ਤੇ ਜਾਣਾ ਹੋਵੇ ਕਿ ਜੀ ਅਸੀਂ ਸੰਬੰਧਿਤ ਧਿਰਾਂ ਨਾਲ ਚਰਚਾ ਕਰਨ ਤੋਂ ਬਾਅਦ ਫੈਸਲਾ ਕਰਾਂਗੇ, ਹਰਿਆਣਾ ਜੋ ਕੇਂਦਰ ਨੇ ਕਹਿਣਾ, ਜੋ modi ਅਮਿਤ ਸ਼ਾਹ ਨੇ ਕਹਿਣਾ ਉਹ ਕਰਨਾ। ਮੈਂ ਹਰਿਆਣੇ ਤੋਂ ਭਾਵ ਸਰਕਾਰ ਦੀ ਗੱਲ ਕਰ ਰਿਹਾ। ਹਰਿਆਣਾ ਸਰਕਾਰ ਉਹ ਤੋਂ 3 ਤੋਂ 4 ਨਹੀਂ ਹੋ ਸਕਦੀ, ਟਸ ਤੋਂ ਮਸ ਨਹੀਂ ਹੋ ਸਕਦੀ। ਟਸ ਤੋਂ ਮਸ ਸਾਡੇ ਵਾਲਿਆਂ ਨੇ ਵੀ ਨਹੀਂ ਹੋਣਾ, ਉਹ ਤਾਂ ਥੋੜ੍ਹਾ ਜਿਹਾ ਲੋਕਾਂ ਦਾ ਦਬਦਬਾ ਹੈ, ਨਹੀਂ ਤਾਂ ਇਹ ਵੀ ਕੇਂਦਰ ਦੀ ਬੋਲੀ ਬੋਲਦੇ ਨੇ, ਚਾਹੇ ਕੋਈ ਧਿਰ ਹੋਵੇ, ਚਾਹੇ ਵਿਰੋਧੀ ਧਿਰ, ਚਾਹੇ ਸੱਤਾਧਾਰੀ ਧਿਰ, ਤੇ ਚਾਹੇ ਖੇਤਰੀ ਪਾਰਟੀ ਸਾਡੀ। ਹਾਂ, ਇੱਕ ਪਹਿਲੂ ਜਿਹੜਾ ਇਹਦੇ ਵਿੱਚ ਸਵਾਲ ਖੜ੍ਹਾ ਹੈ ਕਿ ਤੁਸੀਂ ਇੱਕ ਧਿਰ ਬਣਾ ਰਹੇ ਹੋ ਚੰਡੀਗੜ੍ਹ ਨੂੰ ਕਿ ਚੰਡੀਗੜ੍ਹ ਦੇ ਜੀ ਲੋਕ ਨੇ ਜੀ, ਇੱਥੇ ਵੱਸਦੇ ਨੇ ਜੀ, ਉਹਨਾਂ ਦੀ ਮਨਸ਼ਾ ਵੀ ਜਾਣਾਂਗੇ ਜੀ, ਪੰਜਾਬ ਤੇ ਹਰਿਆਣਾ ਨੂੰ ਪੁੱਛਾਂਗੇ। ਕੱਲ੍ਹ ਨੂੰ ਤੁਸੀਂ ਅੰਕੜੇ ਲਿਆ ਕੇ ਮੂਹਰੇ ਰੱਖੋਗੇ ਕਿ ਜੀ ਚੰਡੀਗੜ੍ਹ ਦੇ ਵਿੱਚ ਪੰਜਾਬੀ ਤਾਂ ਜੀ 20% ਨੇ ਜੀ, ਤੇ 80% ਕੌਣ ਨੇ ਜੀ? ਫਿਰ ਤੁਸੀਂ ਕਹੋਗੇ ਜੀ ਹਿੰਦੀ ਭਾਸ਼ੀ ਨੇ ਜੀ, ਇਸ ਲਈ ਜੀ ਤਾਂ ਕੇਂਦਰੀ। ਜਾਂ ਜੀ ਤੁਸੀਂ ਕਹੋਗੇ ਜੀ ਇੰਨੇ ਯੂਪੀ ਦੇ ਨੇ ਜੀ, ਇੰਨੇ ਬਿਹਾਰ ਦੇ ਨੇ ਜੀ, ਇੰਨੇ ਗੁਜਰਾਤ ਦੇ ਨੇ ਜੀ, ਇੰਨੇ ਮਹਾਰਾਸ਼ਟਰ ਦੇ ਨੇ ਜੀ, ਇੰਨੇ ਬੰਗਾਲ ਦੇ ਨੇ ਜੀ, ਹੈਂ ਇੰਨੇ ਜੀ ਹਿਮਾਚਲ ਦੇ ਨੇ ਜੀ, ਇੰਨੇ ਜੀ ਹੋਰ ਸੂਬੇ ਦੇ ਨੇ ਜੀ। ਮਤਲਬ ਹੋਰ ਸੂਬਿਆਂ ਦੇ ਮਿਲਾ ਕੇ ਉਹ 80% ਨੇ ਜੀ, ਪੰਜਾਬੀ ਇੱਥੇ 20% ਨੇ ਜੀ, ਤੇ ਉਹਨਾਂ ਦੇ ਵਿੱਚੋਂ ਵੀ 10% ਚਾਹੁੰਦੇ ਆ ਜੀ ਕਿ ਪੰਜਾਬ ਨੂੰ ਮਿਲੇ, 10 ਤਾਂ ਚੁੱਪੇ ਬੈਠੇ ਨੇ ਜੀ। ਹੋ ਸਕਦਾ ਤੁਸੀਂ ਇਹ ਅੰਕੜੇ ਪੇਸ਼ ਕਰ ਦਿਓ ਤੇ ਇਹਦੇ ਨਾਲ ਫਿਰ ਚੰਡੀਗੜ੍ਹ ਤੁਹਾਡਾ ਹੋ ਜਾਊਗਾ। ਹੈਂ, ਚਲੋ ਇਸੇ ਨੂੰ ਤੁਸੀਂ ਮਹਾਰਾਸ਼ਟਰ ਲੈ ਜਾਓ। ਮਹਾਰਾਸ਼ਟਰ ਦੇ ਵਿੱਚ ਤੁਸੀਂ ਤੀਜੀ ਭਾਸ਼ਾ ਵਜੋਂ ਹਿੰਦੀ ਦਾਖਲ ਕਰਨੀ ਚਾਹੀਦੀ। ਮਹਾਰਾਸ਼ਟਰ ਦੇ ਵਿੱਚ ਮੁੰਬਈ ਇੱਕ ਨਗਰ ਆਉਂਦਾ ਤੁਹਾਡਾ, ਮੁੰਬਈ ਨਗਰ ਮਹਾਰਾਸ਼ਟਰ ਦਾ ਧੁਰਾ ਹੈ। ਉਸ ਮੁੰਬਈ ਨਗਰ ਦੇ ਵਿੱਚ ਉੱਥੇ ਵੀ ਜੇ ਮਹਾਰਾਸ਼ਟਰ 'ਚ ਹਿੰਦੀ ਆਉਣੀ ਸੀ ਤੀਜੀ ਭਾਸ਼ਾ ਤਾਂ ਉੱਥੇ ਵੀ ਆਉਣੀ ਸੀ, ਮੁੰਬਈ ਦੇ ਵਿੱਚ ਨਹੀਂ ਆਈ ਨਾ। ਮਹਾਰਾਸ਼ਟਰ ਵਾਲਿਆਂ ਨੇ ਵਿਰੋਧ ਕੀਤਾ, ਤੁਹਾਨੂੰ ਹਿੰਦੀ ਵਾਪਸ ਲੈਣੀ ਪੈਗੀ ਉੱਥੇ। ਨਾ ਤੁਸੀਂ ਉਹਨਾਂ ਨੂੰ ਅੱਤਵਾਦੀ ਕਿਹਾ, ਨਾ ਤੁਸੀਂ ਉਹਨਾਂ ਨੂੰ ਕੋਈ ਖਾਲਿਸਤਾਨੀ ਕਿਹਾ, ਨਾ ਤੁਸੀਂ ਉਹਨਾਂ ਨੂੰ ਚੀਨੀ ਪਾਕਿਸਤਾਨੀ ਕਿਹਾ, ਹੈ ਨਾ, ਕੋਈ ਟੈਗ ਨਹੀਂ ਲਾਇਆ। ਪੰਜਾਬ 'ਚੋਂ ਪੰਜਾਬ ਦੇ ਹੱਕ ਲਈ ਕੋਈ ਆਵਾਜ਼ ਉੱਠ ਜਵੇ ਤਾਂ ਪਤਾ ਨਹੀਂ ਸਾਡੇ ਤੇ ਕਿੰਨੇ ਟੈਗ ਲੱਗਦੇ ਆ ਬਾਈ। ਪਰ ਉੱਥੇ ਮੁੰਬਈ ਦੇ ਵਿੱਚ ਮਰਾਠਿਆਂ ਦੀ ਗਿਣਤੀ ਮਸਾਂ 20% ਹੈ, 25% ਹੋਊ, ਚੱਲ 30% ਹੋਊ, ਜੋ ਮੇਰੇ ਕੋਲ ਜਾਣਕਾਰੀ ਹੈ 20-22% ਹੈ। ਜੇ ਮਰਾਠਿਆਂ ਦੀ ਗਿਣਤੀ ਮੁੰਬਈ ਦੇ ਵਿੱਚ 20%, 25%, 30% ਵੀ ਆ, ਤਾਂ 70% ਤਾਂ ਹੋਰ ਨੇ। ਉੱਥੇ ਵੀ ਯੂਪੀ ਵਾਲੇ ਹੋਣਗੇ, ਬਿਹਾਰ ਵਾਲੇ ਹੋਣਗੇ, ਗੁਜਰਾਤ ਵਾਲੇ ਹੋਣਗੇ, ਉੱਤਰੀ ਭਾਰਤ ਵਾਲੇ, ਪੰਜਾਬ ਵਾਲੇ ਹੋਣਗੇ, ਹੋਰ ਹੋਣਗੇ। ਤੇ ਫਿਰ ਉਹਨੂੰ ਯੂਟੀ ਬਣਾ ਦਿਓ ਭਾਈ, ਹੈ ਹਿੰਮਤ? ਮੁੰਬਈ ਨੂੰ ਯੂਟੀ ਬਣਾ ਸਕਦੇ ਹੋ? ਨਹੀਂ ਬਣਾ ਸਕਦੇ ਤੁਸੀਂ। ਫਿਰ ਚੰਡੀਗੜ੍ਹ ਨੂੰ ਯੂਟੀ ਬਣਾਉਣ ਬਾਰੇ ਕਿਉਂ ਸੋਚ ਰਹੇ ਹੋ? ਬਣਾਇਆ ਹੋਇਆ ਅਜੇ ਵੀ ਤੁਸੀਂ ਉਹਨੂੰ ਯੂਟੀ ਦੀ ਕੈਟਾਗਰੀ 'ਚ ਪਾਇਆ ਹੋਇਆ, ਪਰ ਉੱਥੇ ਅਜੇ ਵੀ ਪੰਜਾਬ ਦਾ ਪੈਰ ਧਰਾ ਤੇ ਹਰਿਆਣਾ ਵੀ ਚਲੋ ਆਪਣਾ ਪਹੁੰਚਾ ਫੜ ਕੇ ਬੈਠਾ ਕਿ ਉਹਨੂੰ ਜਦੋਂ ਤੱਕ ਵੱਖਰਾ ਨਹੀਂ ਕੀਤਾ ਜਾਂਦਾ, ਉਹਨੂੰ ਤਾਂ ਰਾਜਨੀਤਿਕ ਤੌਰ ਤੇ ਤੁਸੀਂ ਫਸਾਇਆ ਹੋਇਆ ਵਿੱਚ। ਉਸ ਦਾ ਤਾਂ ਹੱਕ ਬਣਦਾ ਕਿ ਉਹਨੂੰ ਵੱਖਰੀ ਰਾਜਧਾਨੀ ਮਿਲੇ, ਪਰ ਚੰਡੀਗੜ੍ਹ 'ਚ ਨਹੀਂ, ਚੰਡੀਗੜ੍ਹ ਤੋਂ ਬਾਹਰ ਬਣ ਕੇ ਮਿਲੇ ਤੇ ਚੰਡੀਗੜ੍ਹ ਪੰਜਾਬ ਦੇ ਨਾਂ ਤੇ ਉਸਰਿਆ ਪੰਜਾਬ ਨੂੰ ਮਿਲੇ। ਹੁਣ ਵਾਰੀ ਹੈ ਇਸ ਪਹਿਲੂ ਤੇ ਸਿਆਸੀ ਜਮਾਤ ਦੀ। ਮੈਂ ਦੂਏ ਪਾਸੇ ਅੱਗੇ ਵਧਦੇ ਆਪਾਂ। ਹੁਣ ਯੂ ਟਰਨ ਹੋ ਗਿਆ, ਫਿਲਹਾਲ ਮਸਲਾ ਟਲ ਗਿਆ, ਸਾਡੀਆਂ ਪਾਰਟੀਆਂ ਦੇ ਲੀਡਰਾਂ ਦੇ ਬਿਆਨ ਆ ਗਏ। akalidal ਕਹਿੰਦਾ ਜੀ ਅਸੀਂ ਕੋਰ ਕਮੇਟੀ ਦੀ ਬੈਠਕ 'ਚ ਮਤਾ ਲਿਆਂਦਾ, ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਚਰਚਾ ਕਰ ਲਓ ਜੀ, ਇਹਦੇ ਤੇ ਬੋਲ ਲਓ, ਮਤਿਆਂ ਨਾਲ ਹੋਊਗਾ ਮਸਲਾ। ਮੈਂ ਤੋਂ ਅੱਗੇ ਵੱਧ ਕੇ ਗੱਲ ਕਰਦਾ। ਕਹਿੰਦੇ ਜੀ ਪੰਜਾਬ ਦੀ ਭਾਜਪਾ ਨੇ ਸੁੱਖ ਦਾ ਸਾਹ ਲਿਆ ਯੂ ਟਰਨ ਹੋਣ ਤੇ। ਭਰਾਵਾ, ਤਲਵਾਰ ਲਟਕ ਰਹੀ ਹੈ, ਖਤਰਾ ਟਲਿਆ ਨਹੀਂ। ਸੁੱਖ ਦਾ ਸਾਹ ਤਾਂ ਪੰਜਾਬ ਦੇ ਮੁੱਖ ਮੰਤਰੀ ਤੋਂ ਲੈ ਕੇ ਪੰਜਾਬ ਸਰਕਾਰ ਨੇ ਵੀ ਲੈ ਲਿਆ, ਸੁੱਖ ਦਾ ਸਾਹ ਤਾਂ ਵਿਰੋਧੀ ਧਿਰ congress ਨੇ ਵੀ ਲੈ ਲਿਆ, ਸੁੱਖ ਦਾ ਸਾਹ ਅਕਾਲੀਆਂ ਨੇ ਵੀ ਲੈ ਲਿਆ ਤੇ ਬਾਕੀ ਦਲਾਂ ਨੇ ਵੀ ਲੈ ਲਿਆ। ਬਸ ਸੁੱਖ ਦੇ ਸਾਹ ਹੀ ਲਿਓ, ਪੰਜਾਬ ਦੇ ਲਈ ਕੋਈ ਸਾਹ ਨਾ ਚੜਾਇਓ ਕਦੇ, ਔਖੇ ਨਾ ਹੋਇਓ ਕਦੇ। ਉਹ ਬਾਰ-ਬਾਰ ਹਮਲਾ, ਬਾਰ-ਬਾਰ ਹੱਲਾ, ਬਾਰ-ਬਾਰ ਕੋਸ਼ਿਸ਼, ਬਾਰ-ਬਾਰ ਇਹ ਚਾਲਬਾਜ਼, ਤੇ ਤੁਸੀਂ ਚੁੱਪ। ਬਿਆਨ ਦੇਤਾ, ਮਤਾ ਪਾਤਾ, ਨਾਰਾ ਮਾਰਤਾ, ਚਿੱਠੀ ਲਿਖਤੀ, ਬਸ ਵਿੱਢੋ ਨਾ ਮੈਮ ਕਿ ਭਾਈ ਹੁਣ ਤਾਂ ਲੈ ਕੇ ਹੀ ਰਹਾਂਗੇ। ਕਿਉਂ ਨਹੀਂ ਲੜਾਈ ਲੜਦੇ ਕਿ ਚੰਡੀਗੜ੍ਹ ਸਾਡੇ ਪਿੰਡ ਉਜਾੜੇ, ਸਾਡੇ ਲੋਕ ਉਜਾੜੇ, ਹਾਂ ਉਹਨਾਂ ਨੂੰ ਕੱਖਾਂ ਦੇ ਭਾਅ ਰੋਲਿਆ, ਤੇ ਅੱਜ ਤੁਸੀਂ ਚੰਡੀਗੜ੍ਹ ਵੀ ਸਾਨੂੰ ਦੇ ਕੇ ਰਾਜੀ ਨਹੀਂ। ਇਹਦੇ ਨਾਲ ਜੇ ਇੱਥੇ ਗਿਣਤੀ ਮਿਣਤੀ ਘੱਟ ਵੱਧ ਦਾ ਹਵਾਲਾ ਹੈ, ਪੰਜਾਬ ਦੀ ਰਾਜਧਾਨੀ ਆ ਭਾਈ, ਤੇ ਇਹਦੇ ਨਾਲ ਤੁਸੀਂ ਤਵਾਜ਼ਨ ਥੋੜਾ ਬਦਲ ਦੋਗੇ, ਤੇ ਤਵਾਜ਼ਨ ਬਦਲ ਵੀ ਗਿਆ ਤਾਂ ਤੁਸੀਂ ਸਾਡਾ ਵਿਰਸਾ ਥੋੜਾ ਖੋਲੋਗੇ, ਸਾਡਾ ਹੱਕ ਥੋੜਾ ਖੋਲੋਗੇ। ਇਹਦੇ ਤੇ ਲੜਾਈ ਕਿਹਨੇ ਲੜਨੀ? ਚੁਣੇ ਨੁਮਾਇੰਦਿਆਂ ਨੇ, ਚੁਣੀ ਸਰਕਾਰ ਨੇ, ਚੁਣੇ ਮੈਂਬਰਾਂ ਨੇ, ਵਿਧਾਨ ਸਭਾ ਦੇ ਹੋਣ, ਸੰਸਦ ਦੇ ਹੋਣ। ਪਰ ਉਹ ਸੁਸਰੀ ਵਾਂਗ ਸੌ ਜਾਂਦੇ ਨੇ ਤੇ ਪੰਜਾਬ ਰੱਬ ਆਸਰੇ। ਇਹ ਹਮਲਾ ਬਾਰ-ਬਾਰ ਹੋਏਗਾ। ਫਿਲਹਾਲ ਚੰਡੀਗੜ੍ਹ ਉੱਤੇ ਬਿੱਲ ਪੇਸ਼ ਕਰਨ ਦਾ ਕੋਈ ਇਰਾਦਾ ਨਹੀਂ ਫਿਲਹਾਲ ਹੈ, ਫਿਰ ਆਏਗਾ ਹਮਲਾ।